ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹਾਂ romanaajitsingh, ਜ਼ਿਲ੍ਹਾ ਫਰੀਦਕੋਟ, ਤੇ ਇੱਥੇ ਸੱਥ 'ਚ ਕੁਝ ਬਜ਼ੁਰਗ ਬੈਠੇ ਨੇ ਤੇ ਇਹਨਾਂ ਨਾਲ ਆਪਾਂ ਖੇਡ ਕਰਾਂਗੇ, khedbujotanjaneya। ਤੇ ਥੋੜ੍ਹਾ ਜਿਹਾ ਆਪਾਂ ਮਾਹੌਲ ਬਣਾਵਾਂਗੇ ਪੂਰਾ ਖੇਡ ਵਾਲਾ ਤੇ ਹਾਸੀ ਵਾਲਾ, ਤੇ ਉਸ ਤੋਂ ਬਾਅਦ ਚ ਆਪਾਂ ਕੁਝ ਪੁਰਾਣੀਆਂ ਗੱਲਾਂ ਬਾਤਾਂ ਕਰਾਂਗੇ। ਤੇ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਗੇਮ ਨੂੰ। ਤੇ ਹਾਂਜੀ, ਸਭ ਤੋਂ ਪਹਿਲਾਂ ਨਾਂ ਦੱਸ ਦਿਓ ਜੀ ਆਪੋ ਆਪਣਾ।
ਮੇਰਾ ਨਾਮ ਗੁਰਮੀਤ ਸਿੰਘ।
ਗੁਰਮੀਤ ਸਿੰਘ।
ਹਾਂਜੀ।
ਤੁਹਾਡਾ ਕੀ ਨਾਂ ਜੀ?
ਕੌਰ ਸਿੰਘ।
ਕੌਰ ਸਿੰਘ। ਤੁਹਾਡਾ ਜੀ?
ਨਹਿਰ ਸਿੰਘ।
ਨਾਇਬ ਸਿੰਘ। ਤੁਹਾਡਾ ਜੀ?
ਹੈਂ?
ਦਰਸ਼ਨ ਸਿੰਘ।
ਨਾਂ ਪੁੱਛੋ। ਦਰਸ਼ਨ ਸਿੰਘ।
ਦਰਸ਼ਨ।
ਤੁਹਾਡਾ ਜੀ?
ਹਾਂ।
ਮੱਖਣ।
ਮੱਖਣ ਸਿੰਘ। ਲਓ ਜੀ, ਸਮਝਾਉਣਾ ਛੇਤੀ ਕਿਤੇ ਪਤਾ ਨਹੀਂ ਲੱਗਣਾ, ਫੜ ਲਓ ਤੁਸੀਂ।
ਅੱਛਾ।
ਤੂੰ ਕੋਈ ਬੋਲੋ ਮਾੜਾ ਜਿਹਾ, ਬੋਲ ਕੇ ਕੁਛ ਮਾੜਾ ਜਿਹਾ।
ਚਲੋ।
ਸਿੱਧਾ ਨੀ, ਸਿੱਧਾ ਨਹੀਂ ਦੱਸਣਾ ਜੀ।
ਇਹ ਤਾਂ
ਇੱਧਰ ਲੁਕੋ ਲਓ, ਲੁਕੋ ਲਓ।
ਚਰਖਾ।
ਕੀ?
ਨਹੀਂ, ਚਰਖਾ ਲੁਕੋ ਲਓ।
ਹੋਰ ਇਸ਼ਾਰੇ ਤੇ ਯਾਰ ਹੁਣ ਆਏ ਤਾਂ ਕੀ ਪਤਾ ਲੱਗੂ।
ਨਹੀਂ, ਕਰੋ ਵੀ ਕਾਹਦੇ ਤੇ ਚੱਲਦਾ ਸੀ, ਕਾਹਦੇ ਚੱਲਦੀ ਸੀ ਚੀਜ਼, ਕਦੋਂ ਚੱਲਦੀ ਸੀ?
ਇਹ ਫਿਰ ਉਹ ਤੇ ਟਿੰਡਾਂ ਵਾਲਾ ਖੂਹ ਹੋਊਗਾ।
ਇਹ
ਬਲਦਾਂ ਤੇ ਚੱਲਦਾ, ਬਲਦਾਂ ਤੇ, ਬਲਦਾਂ ਤੇ ਚੱਲਦਾ।
ਬਲਦਾਂ ਤੇ ਚੱਲਦਾ ਟਿੰਡਾਂ ਵਾਲਾ ਖੂਹ।
ਨਹੀਂ, ਉਹ ਨਹੀਂ,
ਹੋਰ
ਹੂੰ, ਹੋਰ ਚੀਜ਼ ਆ ਇਹ, ਬਲਦਾਂ ਵਾਲਾ ਨੀ।
ਉਹ ਨਹੀਂ, ਹੋਰ ਚੀਜ਼ ਆ। ਲੁਕੋ ਲਓ, ਲੁਕੋ ਲਓ।
ਹਾਂ, ਬਲਦਾਂ ਤੇ ਚੱਲੂ।
ਤੁਸੀਂ ਸਮਝਾਓ ਜੀ ਮਾੜਾ ਜਿਹਾ।
ਕਿਉਂ?
ਹਾਂ, ਤੁਸੀਂ ਸਮਝਾਓ ਇਹਨਾਂ ਨੂੰ।
ਇਹ ਫਿਰ ਮੈਂ ਗੱਲਾਂ ਦਾ ਮਾੜਾ ਫਿਰ ਦੱਸਾਂਗੇ ਹੁਣ।
ਨਹੀਂ ਨਹੀਂ, ਸਿੱਧਾ ਨਹੀਂ ਦੱਸਣਾ, ਉਹ ਆਪਾਂ ਦੱਸਾਂਗੇ, ਮੈਂ ਦੱਸੂਗਾ
ਸਿੱਧਾ।
ਹੁਣ
ਹਾਂ ਹਾਂ, ਸਿੱਧਾ ਨਹੀਂ।
ਤੁਹਾਨੂੰ।
ਇਹ ਇਸ਼ਾਰੇ ਨਾਲ ਜੇ ਫੋਟੋ ਤਾਂ ਵੇਖੀ ਨਹੀਂ।
ਤੂੰ ਵੀ ਇਸ਼ਾਰੇ ਦੱਸ।
ਅੱਛਾ ਜੀ।
ਦੋ ਇਸ਼ਾਰੇ ਭੁੱਖਣ ਵਾਲੇ ਆ।
ਹੈਂ?
ਹਾਂ, ਉਹ ਕਾਹਦੇ ਸੀ, ਐਂ ਦੱਸ ਦਿਓ ਕਾਹਦੇ
ਕੋਕਣਾ
ਹਾਂ, ਉਹ ਆਹ ਸਾਰਾ ਕੁਛ ਐਂ ਦੱਸ।
ਸੀ?
ਬਲਦਾਂ ਵਾਲਾ ਹੁੰਦਾ ਹੈ।
ਗੱਡਾ।
ਗੱਡਾ, ਗੱਡਾ।
ਹਾਂ ਹਾਂ ਹਾਂ।
ਬਲਦਾਂ ਦਾ ਗੱਡਾ ਫਿਰ।
ਆਹ ਦੱਸੋ।
ਹਲ ਚੱਲਦਾ ਹਲ।
ਕਾਹਦੇ ਨਾਲ?
ਬਲਦਾਂ ਦਾ ਚੱਲਦਾ ਮਗਰ ਕਿਸਾਨ।
ਹੋਰ ਵਿੱਚ?
ਪੰਜਾਲੀ।
ਹਾਂ
ਜਵਾਨ ਨੇ ਪੰਜਾਲੀ ਹੈ ਕਹਿੰਦੇ ਸੀ।
ਦੋ ਨੰਬਰ ਲੈ ਗਏ।
ਹਾਂ।
ਤੁਸੀਂ ਐਂ ਉਲਝਾਓ ਇਹਨਾਂ ਨੂੰ।
ਠੀਕ ਹੈ।
ਹਾਂ, ਪਤਾ ਨਹੀਂ ਲੱਗਣਾ ਜੀ, ਨੰਬਰ ਆਪਦਾ ਬਣਾਓ ਤੁਸੀਂ,
ਵਾਹ ਜੀ ਆ ਗਿਆ।
ਹਾਂ, ਅਸੀਂ ਤਾਂ ਫਿਰ ਦੱਸ ਦਿੰਦੇ ਨਾ ਊਂ।
ਚੱਲ ਫਿਰ।
ਆਪਦਾ ਨੰਬਰ ਬਣਾਓ ਤੁਸੀਂ।
ਇਹਦਾ ਚਰਖਾ ਹੈ ਜੀ ਕੱਤਣ ਵਾਲਾ।
ਚੱਲ ਫਿਰ।
ਪਤਾ ਲੱਗ ਗਿਆ ਇਹਨਾਂ ਨੂੰ।
ਹਾਂ ਹਾਂ ਹਾਂ।
ਹੂੰ।
ਐਂ ਉਲਝਾਓ ਮਾੜਾ ਜਿਹਾ। ਸਿੱਧਾ ਦੱਸੋ ਵੀ ਕਾਹਦੀ ਬਣੀ ਹੁੰਦੀ ਸੀ?
ਖਜੂਰ ਦੀ।
ਹਾਂ।
ਖਜੂਰ ਦੀ ਬਣੀ ਜਾਂ ਘਰ ਦੀ ਬਣੀ?
ਬੌਕਰ ਕੱਖੀ।
ਉਹ ਦੱਸੀ ਜਾਂਦਾ।
ਆਵਾਜ਼ ਕੱਢੋ, ਫੇਰ ਨੀ ਪਤਾ ਲੱਗਣਾ। ਆਵਾਜ਼ ਕੋਈ ਕੱਢੋ ਇਹਦੀ,
ਹੂੰ।
ਆਵਾਜ਼ ਕੋਈ ਕੱਢ ਕੇ ਦੱਸੋ ਇਹ, ਫੇਰ ਪਤਾ ਨਹੀਂ ਲੱਗਣਾ, ਨਹੀਂ ਤਾਂ ਪਤਾ ਲੱਗ ਜੂ।
ਅੱਛਾ,
ਹਾਂ,
ਬਾਜ ਕੱਢ ਕੇ ਦੱਸੋ ਵੀ ਕਿਵੇਂ ਕਰਦੀ ਆ। ਹਰਰ
ਹੋਰ ਤਾਂ ਸਕੂਟਰ ਸਕੂਟਰ ਕਰੂਗਾ, ਹੋਰ ਕੀ।
ਟੀ ਹਰਰ।
ਸਕੂਟਰ ਦੀ ਹੈ, ਜਾਣ ਵਾਲੀ ਚੀਜ਼ ਹੀ ਹੈ,
ਹੋਰ
ਆਮ ਹੀ ਹੈ ਤਾਂ।
ਇੱਕ ਥਾਂ ਤੋਂ ਦੂਜੇ ਥਾਂ ਜਾਣ ਵਾਲੀ ਚੀਜ਼ ਹੈ।
ਹਾਂ, ਆਮ ਹੀ ਚੱਲਦੇ ਆ ਤਾਂ ਚੀਜ਼।
ਪਹਿਲਾਂ ਚੱਲਦੀਆਂ ਸੀ,
ਹਾਂ।
ਇਹ ਵੀ ਹੈ।
ਪਹਿਲਾਂ ਐਂ ਚੱਲਦੀਆਂ ਹੁੰਦੀਆਂ ਸੀ, ਐਂ
ਹੁਣ ਉਹ
ਹੂੰ।
ਦਿਮਾਗ ਲਾਓ ਮਾੜਾ ਜਿਹਾ,
ਐ ਚੱਲਦਾ ਕਿਹੜਾ ਹੁਣ।
ਮਾੜਾ ਜਿਹਾ ਹੋਰ ਕਰੋ ਇਸ਼ਾਰਾ।
ਹਾਂ,
ਐਂ ਚੱਲਦੇ, ਐਂ ਚੱਲਦੀਆਂ, ਐਂ ਚੱਲਦੀਆਂ।
ਐਸ ਲੋਟ ਐ ਘੁੱਕਦੇ ਆ, ਮਗਰ ਵੀ ਘੁੱਕਦੇ ਆ।
ਨੰਬਰ ਫਿਰ ਤੁਹਾਨੂੰ ਦੇ ਦਈਏ ਨਾ ਇਹ
ਹਾਂ,
ਤੁਸੀਂ ਦੋ ਨੰਬਰ ਪੈਂਦਾ।
ਨੰਬਰ ਤੁਹਾਨੂੰ ਦੇ ਦਈਏ। ਬੱਸ ਜੀ, ਬੱਸ ਰੋਡਵੇਜ ਦੀ ਬੱਸ,
ਬੱਸ ਆ ਸਰ, ਰੋਡਵੇਜ਼ ਦੀ ਬੱਸ ਆ।
ਰੋਡਵੇਜ ਦੀ।
ਬੱਸ ਸੀ। ਤਿੰਨ ਨੰਬਰ ਹੋ ਗਏ ਇੱਧਰ ਤੇ ਤੁਹਾਡਾ ਇੱਕ ਆਈ।
ਠੀਕ ਹੈ।
ਆ ਸਮਝਾਓ ਵੀ ਪਹਿਲਾਂ ਦਿਨ ਉਹ ਕਰਦੇ ਹੁੰਦੇ ਸੀ।
ਆਏ ਆਏ, ਵਧੀਆ ਭਾਈ, ਵਧੀਆ ਭਾਈ।
ਸਾਈਕਲ ਹੋਊਗਾ, ਹੋਰ ਕੀ, ਸਾਈਕਲ
ਚਾਰ ਨੰਬਰ ਹੋ ਗਏ ਉਹਦੇ।
ਇਹ ਠੀਕ ਹੈ।
ਆਹ ਨਹੀਂ ਪਤਾ ਲੱਗਣਾ ਕੀ ਹੈ।
ਨਾ ਪਤਾ ਨਹੀਂ ਲੱਗਣਾ ਚਾਹੀਦਾ, ਝਾਲ ਖੋਲਣ ਫਿਰ ਨੰਬਰ ਬਣੂ ਤੁਹਾਡਾ।
ਹਾਂ,
ਅੱਛਾ, ਫਿਰ ਕੀ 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 ਬਣਾਈਏ ਇਹਨੂੰ?
ਸੋਚੋ ਤੁਸੀਂ, ਇੱਧਰ ਤਾਂ ਹੀ ਦੋ ਦੋ ਬੰਦੇ ਬੈਠੇ ਆ।
ਸੋਚੋ
ਨਹੀਂ,
ਦੱਸੋ ਉਸ ਹਿਸਾਬ ਨਾਲ।
ਸੋਚੋ।
ਐਡ ਕੀ ਚੀਜ਼ ਹੈ?
ਆਏ ਨਹੀਂ ਪਤਾ ਲੱਗਣਾ। ਹਾਂ, ਹੁਣ ਤਾਂ ਇਸ਼ਾਰਾ ਕਰਤਾ।
ਗੰਨਾ ਹੋਊਗਾ, ਚੂਪੀ ਹੋਆ।
ਕਮਾਲ ਕਮਾਲ।
ਕਮਾਲ।
ਪੰਜ ਹੋ ਗਏ ਤੁਹਾਡੇ। ਲੈ ਵੀ ਉਹ ਕਰੋ, ਆਏ ਵੀ ਮਤਲਬ ਜੀ। ਹੁਣ ਵੈਸੇ ਬੰਦ ਹੋ ਗਏ, ਹੋਰ ਤਰ੍ਹਾਂ ਦੇ ਚੱਲਦੇ ਆ। ਹੁਣ ਕਰਦੇ 10 ਫੁੱਟ ਹੋ ਜਾਂਦੇ, 20 ਆ, 20 ਆ।
ਚਲੋ,
ਚਲੋ ਤਾਂ ਨੂੰ ਹੋ ਤੂੰ ਆ ਜਾਂਦਾ ਤਾਂ ਨੂੰ।
ਹਾਂ,
ਚੀਕਾਂ ਚੁੱਕਾਂ ਜਿਹੀਆਂ।
ਆਏ ਹੈਂ?
ਗੱਡੀ ਹੋ, ਟ੍ਰੇਨ ਹੋਊਗੀ।
ਇੰਜਨ ਇੰਜਨ
ਇੰਜਣ, ਹਾਂ ਇੰਜਣ।
ਇੰਜਣ ਹੋ ਫਿਰ ਉਹੀ ਟ੍ਰੇਨ।
ਸੱਤ ਹੋ ਗਏ ਇੱਧਰ, ਸੱਤ ਹੋ ਗਏ ਇੱਧਰ ਹੀ।
ਹੋਰ
ਟੋਟਲ ਅੱਠ ਫੋਟੋ
ਦੇਖੋ ਭਾਈ ਕੀ ਚੀਜ਼ ਹੈ।
ਕੀ ਚੀਜ਼ ਹੈ ਇਹ? ਕਿਵੇਂ ਚੱਲਦੀ ਆ ਇਹ?
ਹਾਂ
ਕਿਵੇਂ ਚੱਲਦੀ ਆ ਭਾਈ?
ਹਾਂ, ਐਂ ਚੱਲਦੀ ਹੈ।
ਹਾਂ ਹਾਂ, ਚੱਲਦੀ ਆ, ਦੱਸ ਭਾਈ।
ਇੱਥੇ ਨੇੜੇ ਤੇੜੇ ਹੀ ਆਪਣੇ।
ਹਾਂ
ਹਾਂਜੀ।
ਹਾਂ,
ਮੇਰੇ ਐ ਚੱਲਦੀ ਆ।
ਹਾਂ
ਪਹਿਲਾਂ ਨਾਲੇ ਉਹੀ ਚੀਜ਼ ਸੱਤ ਸੀ ਵਿੱਚੋਂ ਪਹਿਲਾਂ,
ਹਾਂ
ਹਾਂ,
ਉਹਦੇ ਤੇ ਚੱਲਦੀ ਹੈ ਇਹ, ਉਹਦੇ ਨਾਲ ਹੀ ਚੱਲਦੀ ਹੈ।
ਹਾਂ।
ਉਹਦੇ ਨਾਲ ਹੀ ਚੱਲਦੀ ਆ, ਦੱਸ ਦੇ ਬਈ।
ਆਹ ਹੁਣ ਦੋ ਤਿੰਨ ਫੋਟੋਆਂ ਪਹਿਲਾਂ ਹੀ ਟੱਪਾਂਗਾ।
ਇਹਦਾ ਨਹੀਂ ਪਤਾ ਯਾਰ।
ਚਲੋ ਫਿਰ ਨੰਬਰ
ਨਹੀਂ ਪਤਾ।
ਭੁੱਲ ਗਿਆ।
ਇੱਧਰ ਦੇਖ ਗਿਆ। ਇਹ ਹੈਗੀ ਕਲਾੜੀ।
ਕਲਾੜੀ।
ਹਾਂ, ਗੰਨੇ ਨਾਲ ਚੱਲਦੀ ਆ ਆਹ ਇਸ਼ਾਰਾ।
ਹਾਂਜੀ।
ਗੰਨਾ ਦਾ ਸਭ ਦੱਸ ਗਿਆ ਮੈਂ ਕਲਾੜੀ।
ਆ ਤੈਨੂੰ ਆਖਦਾ ਦੇਦਾ ਵੀ ਐ ਦੇਦਾ।
ਹੁਣ ਇੱਧਰ ਕਰੋ। ਹੋ ਗਏ ਨਾ 10?
ਹਾਂ।
10 ਫੁੱਟ ਹੋ। ਲਓ, ਹੁਣ ਤੁਸੀਂ ਇਹਨਾਂ ਨਾਲ ਸਮਝਾਓ।
ਮਾਮਾ ਦਾ ਐ ਕਰੂੰਗਾ ਆ ਸਮਝ ਲਓ।
ਸਮਝ ਲਓ।
ਦਾਤੀ।
ਲੈ।
ਸਿੱਧੀ ਜੀ ਦੱਸ ਦਾ।
ਉਹ ਪਹਿਲਾਂ ਫੋਟੋਆਂ ਵੇਖ ਕੇ ਯਾਰ।
ਨਹੀਂ ਵੇਖੀ ਵੇਖ।
ਨਹੀਂ ਨਹੀਂ, ਇਹ ਫੋਟੋਆਂ ਨਹੀਂ ਦੇਖਣਾ, ਦੱਸ ਇਹਨਾਂ ਦਿਖਾਈ ਨਹੀਂ ਫੋਟੋ।
ਹਾਂ।
ਨਹੀਂ, ਦਾਤੀ ਦਾ ਤੇ ਤੂੰ ਐਂ ਕਰਤਾ ਪਤਾ ਲੱਗੂਗਾ।
ਹਾਂ, ਇਸ਼ਾਰਾ ਕਰਨਾ ਫੇਰ।
ਤੇ ਇਸ਼ਾਰੇ ਨਾਲ ਹੀ ਸਮਝਾਉਣਾ।
ਥੋੜਾ ਐ ਐ ਸਮਝਾਉਣਾ ਸੀ, ਉੱਥੋਂ ਦਾ ਮਸ਼ਹੂਰ ਆ ਗੁੰਮਟੀ ਦੀਆਂ ਜਾਂ ਹੋਰ ਥਾਂ
ਅੱਛਾ।
ਨਹੀਂ ਨਹੀਂ, ਯਾਰ ਵੀ ਸਹੀ ਹੈ।
ਅੱਛਾ।
ਹੈ।
ਸਹੀ ਹੈ ਯਾਰ।
ਇਹ ਇਸ਼ਾਰਾ ਤਾਂ ਸਹੀ ਹੈ। ਕਿੰਨੇ ਇੱਧਰ ਦੋ ਨੰਬਰ ਹੋ ਗਏ, ਇੱਧਰ ਅੱਠ ਸੀ।
ਤਿੰਨ ਤਿੰਨ ਹੋ ਗਏ।
ਤਿੰਨ ਹੋ ਗਏ, ਬਸ ਤਿੰਨ ਹੋ ਗਏ।
ਹਾਂ।
ਹਾਂ।
ਇਹ ਤਾਂ ਰਾਮ ਨਿਵਾਸ ਦੀ ਮਸ਼ਹੂਰ ਹੈ।
ਕਹੀ।
ਇਹਦਾ ਪਤਾ ਹੀ ਲੱਗ ਜੂਗਾ, ਐਂ ਦੱਸਿਓ ਤਾਂ ਪਤਾ ਹੀ ਲੱਗ ਜਾਂਦਾ ਯਾਰ।
ਨਹੀਂ ਨਹੀਂ, ਹੋਰ ਐ ਤੁਸੀਂ ਐ ਸਮਝਾਉਣਾ ਸੀ।
ਫਿਰ ਤੁਸੀਂ ਆ ਫਲਾਨੇ ਸਾਲ ਤੂੰ ਗੋਮਤੀ ਦੀ ਕਿਹਾ ਦਾਤੀ, ਉਹਦਾ ਬੁੱਝ ਹੀ ਜਾਂਦਾ ਫਿਰ, ਉਹਦਾ ਦੱਸਿਆ ਹੀ ਜਾਂਦਾ ਹੈ।
ਨਹੀਂ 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 ਨਹੀਂ, ਤੁਸੀਂ ਐ ਕਹਿਣਾ ਸੀ ਲੱਕੜ ਦਾ ਉਹ ਹੁੰਦਾ ਹੈ, ਅੱਧੀ ਲੱਕੜ ਦੀ ਅੱਧੀ ਲੋਹੇ ਦੀ।
ਹਾਂ।
ਐ ਐ ਸਮਝਾਉਣਾ ਸੀਗਾ।
ਇਹ ਤਾਂ ਯਾਰ
ਸਮਝ ਆ ਗਿਆ ਕੀ?
ਨਹੀਂ ਕਰਨਾ। ਇਹ ਤਾਂ ਯਾਰ ਐਂ ਕਰਕੇ ਬੁਣੀ ਜਾਂਦੀ ਹੈ। ਉਹਦਾ ਦੱਸ ਹੀ ਦਿੱਤਾ ਕਿ ਇਹ
ਦਲੀ।
ਖੱਡੀ ਚ ਦਰੀ ਜਾਂ ਤਾਣਾ।
ਦਲੀ।
ਤਾਣਾ ਹੈ।
ਤਾਣਾ ਤਾਣੀ ਉਲਝੀ ਤਾਣੀ।
ਤਾਣਾ। ਹਾਂ।
ਹਾਂ।
ਹਾਂ। ਉਹਦਾ ਦੱਸਿਆ ਹੀ ਨਾ ਫੋਟੋ ਵੇਖ ਕੇ ਯਾਰ ਇਹ ਕੰਮ।
ਤੂੰ ਦੱਸੋ ਨਾ ਨਾ ਫਿਰ ਜਿਵੇਂ ਉਹ ਜਾਂਦੇ ਸੀ ਨਾ, ਹੁਣ ਆਹ ਫੋਟੋ ਆ ਗਈ, ਸਿੱਧਾ ਨਾ ਦੱਸਿਓ।
ਹੂੰ।
ਪੰਜ ਹੋ ਗਏ
ਔਰ
ਹਜੇ ਤੁਸੀਂ ਜੇਤੂ ਹੋ ਚਾ ਜੇਤੂ ਰੱਖ ਚਾ।
ਹੂੰ।
ਮੈਂ ਦੇਖੀ ਤਾਂ ਹੈ।
ਹੁਣ ਇਹਦਾ ਇਸ਼ਾਰਾ ਦੇ ਭਾਈ, ਫੇਰ ਹੀ ਪਤਾ ਲੱਗੂ।
ਇਸ਼ਾਰਾ ਦਿਓ, ਉਲਝਾਓ, ਨੰਬਰ ਲੈਣਾ ਆਪਾਂ।
ਉਹ ਅੱਗੇ ਵਿੱਚ ਕੀ ਆ? ਇਹ ਤਾਂ ਜ਼ਿਮੀਂਦਾਰ ਦੇ ਕੰਮ ਆਉਣ ਵਾਲੀ ਚੀਜ਼ ਹੈ।
ਹਾਂ, ਜ਼ਿਆਦਾਤਰ।
ਨਾ ਜੀ।
ਕੀ ਇਸ਼ਾਰਾ?
ਨਾ ਨਾ, ਜ਼ਿਮੀਂਦਾਰ ਦੇ ਕੰਮ ਆਉਣ ਵਾਲੀ ਚੀਜ਼ ਆ।
ਬਸ।
ਜ਼ਿਮੀਂਦਾਰ ਦੇ।
ਹਾਂ,
ਹਾਂ, ਜ਼ਿਮੀਂਦਾਰ ਦਾ ਸਮਝੋ।
ਹੁਣ ਬੰਦ ਹੋ ਗਏ, ਹੁਣ ਘੱਟ ਚੱਲਦੇ ਆ, ਪਹਿਲਾਂ
ਮੈਂ
ਹੁਣ ਘੱਟ ਗਿਆ।
ਜ਼ਿਆਦੇ।
ਹੂੰ।
ਕਿਉਂ ਵੀ
ਉਹ ਪਾਣੀ ਚੱਕ ਨਹੀਂ ਓਏ।
ਜ਼ਿਮੀਂਦਾਰ ਦੇ ਕੰਮ ਵਾਲੀਆਂ ਤਾਂ ਬਾਹਲੀਆਂ ਚੀਜ਼ਾਂ
ਦੱਸੋ ਮੜਗੇ ਗਣਾਓ, ਫੇਰ ਹੀ ਨੇੜੇ ਤੇੜੇ ਪਹੁੰਚੋਗੇ।
ਐ ਤਾਂ ਹਾਂ ਕਰਕੇ।
ਪੁਰਾਣੀ ਚੀਜ਼ ਆ, ਪੁਰਾਣੇ ਪਹਿਲਾਂ ਵਾਲੀ।
ਪੁਰਾਣੀ ਚੀਜ਼ ਆ।
ਪੁਰਾਣੀ ਚੀਜ਼ ਆ।
ਹੂੰ।
ਪੁਰਾਣੀ ਤਾਂ ਚੱਲਦੀ ਹੁੰਦੀ ਸੀ ਜਾਂ ਤਾਂ ਉਦੋਂ ਆਪਣੀਆਂ ਡਰੱਲਾਂ ਚੱਲਦੀਆਂ ਸੀ ਹਲ, ਤੇ ਜਾਂ ਚੱਲਦੇ ਸੀ ਆਪਣੇ ਉਹ ਦੂਜੀਆਂ
ਅੱਛਾ।
ਚੰਦਪੁਰੇ।
ਤਿੰਨ ਬੋਰੇ, ਜਾਂ ਚੱਲਦੀਆਂ ਸੀਗੀਆਂ ਕਰੰਡ ਭੰਨਣੀਆਂ
ਨਹੀਂ, ਉਹ
ਕਰਾਈਆਂ।
ਕੜਾਹੀਆਂ ਜਾਂ ਕਰਾਹਾ।
ਔਰ
ਕਰਾਈਆਂ ਕਰਾਈਆਂ।
ਹਾਂ, ਪੁਰਾਣੀਆਂ ਚੀਜ਼ਾਂ, ਜਾਲ।
ਉਹ ਆ ਦੋ ਤਾਂ ਛੋਟੇ ਲੱਗੇ ਆ ਤੇ ਦੋ ਵੱਡੇ ਆ।
ਹੂੰ। ਦੋ ਛੋਟੇ ਲੱਗੇ, ਦੋ ਵੱਡੇ।
ਹੂੰ।
ਦੋ ਵੱਡੇ।
ਦੋ ਛੋਟੇ ਤੇ ਦੋ ਵੱਡੇ ਨੇ ਜੇ ਕੋਈ ਸਮਝ।
ਉਹ ਰਥ ਨਾ ਹੋਵੇ ਹੁਣ।
ਰਥ ਨਹੀਂ, ਰਥ ਰਥ
ਹੈਂ? ਰਥ।
ਰਾਤ ਦਾ ਨਹੀਂ, ਰਾਤ ਦਾ ਨਹੀਂ।
ਦੇ ਤਾਂ ਦੋ ਹੀ ਟਾਇਰ ਹੁੰਦੇ
ਜਦੋਂ ਸਹੀ ਬੋਲਦਾ ਮੈਂ ਆਪੇ ਦੱਸ ਦੂੰ।
ਆ।
ਅੱਛਾ।
ਰਥ ਦੇ ਤਾਂ ਦੋ ਟਾਇਰ ਹੁੰਦੇ ਆ।
ਹੁਣ ਬਾਹਰ ਉਲਝੇ ਹੁਣ ਤਾਂ।
ਬਾਲਾ ਹੋ ਜਾਈਏ।
ਅੱਛਾ,
ਦੋ ਛੋਟੇ ਟਰੈਕਟਰ ਦੇ।
ਟਰੈਕਟਰ ਦੇ।
ਹਾਂ, ਟਾਇਰ ਦੋ ਛੋਟੇ, ਦੋ ਵੱਡੇ।
ਲੈ, ਛੋਟੇ ਵੱਡੇ ਆ।
ਹਾਂ,
ਆ ਬਸ।
ਤੇ ਫਿਰ ਉਹ ਵੱਡਾ ਇਹ ਤਾਂ ਹੁਣੇ ਹੀ ਹੋਇਆ ਵਾ।
ਇਹ ਤਾਂ ਹੁਣ ਚੱਲੀ ਜਾਂਦਾ ਜੀ।
ਇਹ ਹੁਣੇ ਹੀ ਚੱਲੀ ਜਾਂਦਾ ਹੈਂ।
ਆਹ ਨਹੀਂ ਚੱਲਦਾ ਪਹਿਲਾਂ।
ਹੈਂ,
ਖੱਟਾ ਬਿਲਕੁਲ ਨਹੀਂ ਚੱਲਦਾ।
ਪੁਰਾਣਾ ਟਰੈਕਟਰ ਹੈ ਹਿੰਦੁਸਤਾਨ।
ਇਹਦਾ ਹਾਂ ਹੁਣ ਨਹੀਂ ਚੱਲਦਾ ਸੀ।
ਖੱਟਾ ਨਹੀਂ ਚੱਲਦਾ।
ਹਾਂ।
ਹਾਂ, ਪਹਿਲਾਂ।
ਇਹ ਪਹਿਲਾਂ ਨਹੀਂ ਬੰਦ ਹੋ ਗਿਆ।
ਹੂੰ।
9 ਨੰਬਰ ਹੋ ਗਏ ਤੁਹਾਡੇ, 5 ਹੈ।
ਇਹ ਤਾਂ ਯਾਰ ਇੱਥੋਂ ਦੇ ਰਹਿਣ ਵਾਲੀ ਚੀਜ਼ ਤਾਂ ਹੈ ਨਹੀਂ, ਇਹ ਬਾਹਰ ਦੀ ਹੈ, ਦੂਜੀ ਸਟੇਟ ਦੀ, ਰਾਜਸਥਾਨ ਦੀ ਰਹਿਣ ਵਾਲੀ ਚੀਜ਼ ਹੈ।
ਪਹਿਲਾਂ
ਬੋਲੋ ਜੀ।
ਦੇਖੋ।
ਰਾਜਸਥਾਨ ਦਾ ਕੀ?
ਹਾਂ, ਉਹ ਆਪੇ ਬੁੱਝ ਲੈਣਗੇ ਇਹ।
ਉਹ ਨਹੀਂ ਦੱਸਦੇ ਹੁਣ ਆਪਾਂ ਮਗਰ ਨੂੰ
ਆਹ ਰਾਜਸਥਾਨ ਦਾ ਊਠ ਹੋਊਗਾ।
ਹੁਣ ਆਹ
ਊਠ
ਹਾਂ,
ਹਾਂ, ਰਾਜਸਥਾਨ ਦਾ ਊਠ ਹੋਊ।
ਆ। 10 ਨੰਬਰ ਹੋ ਗਏ, ਨਹੀਂ 6 ਨੰਬਰ।
ਇਹਦਾ ਕੀ ਦੱਸੀ ਉਹਨੂੰ, ਇਹਦਾ ਹੁਣ ਖਤਮ ਹੀ ਹੋ ਗਿਆ ਕੰਮ। ਵੈਸੇ ਸੀਗਾ ਜ਼ਿਮੀਂਦਾਰ ਦੇ ਕੰਮ ਆਉਣਾ ਸੰਦਾ।
ਇੱਥੇ ਉਹ ਚੀਜ਼ ਹੈਗੀ ਵੀ ਹੈ ਜਿਹਨੇ ਖਤਮ ਕੀਤੀ ਹੈ।
ਇਹ ਵੀ ਖਤਮ ਹੀ ਹੈ।
ਹਾਂ, ਹੈਗੇ ਆ, ਹੈਗੇ ਆ, ਹੈਗੇ।
ਇੱਥੇ ਚੀਜ਼ ਹੈਗੀ ਵੀ ਹੈ ਉਹ।
ਉਹ ਟਰੈਕਟਰਾਂ ਮਗਰ ਵੀ ਪਾਉਣ ਲੱਗ ਪਏ ਹੁਣ।
ਹੁਣ ਵੀ ਹੈਗੀ ਹੈ ਆਪਣੇ ਕੋਲ ਚੀਜ਼ ਉਹ ਜਿਹਨੇ ਉਹ ਚੀਜ਼ ਖਤਮ ਕੀਤੀ ਹੈ।
ਹੁਣ ਤਾਂ ਬਲਦ ਵੀ ਖਤਮ ਹੈ, ਊਠ ਵੀ ਖਤਮ ਹੈ।
ਹਾਂ। ਇਹਦੇ ਨੂੰ ਗੱਡਾ ਕਰਿਆ ਹੋਇਆ, ਮੈਂ ਗੱਡੀ ਜੇ ਲਾਈ ਹੁੰਦੀ ਆ।
ਕਿਹੜੀ ਗੱਡੀ?
ਗੱਡੀ ਉਹਦੇ ਟਰੈਕਟਰ ਦੇ ਮਗਰ ਗੱਡੀ।
ਪਹੁੰਚ
ਦੋ ਟਾਇਰਾਂ ਵਾਲਾ ਗੱਡਾ ਜਾਂ
ਹਾਂ।
ਨੇੜੇ ਤੇੜੇ ਦਾ ਪਹੁੰਚ ਗਏ ਤੁਸੀਂ।
ਅੱਛਾ।
ਸਿੱਧਾ ਦੱਸੋ, ਨੇੜੇ ਤੇੜੇ ਪਹੁੰਚ ਗਏ ਸਿੱਧਾ। ਇੱਥੇ ਚੀਜ਼ ਵੀ ਖੜੀ ਆ ਉਹ ਇੱਥੇ ਹੈਗੀ ਹੈ ਜਿਹੜੀ ਚੀਜ਼ ਨੇ ਉਹ ਖਤਮ ਕੀਤੀ ਆ।
ਇੱਥੇ
ਉਹ ਚੀਜ਼ ਹੈ, ਹੋਣਗੇ ਪਰ ਘੱਟ ਹੋਣਗੇ।
ਅੱਛਾ। ਠੀਕ ਆ ਵੀ ਮੈਂ ਜੋ ਬਾਹਰ।
ਕੋਈ ਸਮਝੋ ਬਾਹਰ ਹੈ। ਹਾਂ
ਬਲਦ ਗੱਡੀ ਉਹ ਮੋਟਰਸਾਈਕਲ ਖੜਾ, ਉਹਨਾਂ ਨੇ ਖਤਮ ਕੀਤੇ ਆ।
ਮੋਟਰਸਾਈਕਲ ਮਗਰ ਪਾਉਣ ਲੱਗ ਪਏ ਗੱਡੀ ਹੁਣ।
ਹਾਂ, ਬਲਦ ਗੱਡੀ ਖਤਮ ਕਰਤੀ।
ਖਤਮ ਕਰਤੇ ਆ ਬਲਦ ਗੱਡੀ।
ਠੀਕ ਆ, ਹਾਂ।
10 ਨੰਬਰ ਹੋ ਗਏ।
ਆ ਗੱਡੀ ਦਾ ਉਹ ਆਖਿਆ ਦਾ ਸਬਜ਼ੀ ਦਾ ਕੋਈ ਗੱਡੀ ਆ ਮਗਰ।
ਹਾਂ, ਨਹੀਂ ਤੁਸੀਂ
ਨਹੀਂ, ਫਿਰ ਮੋਟਰਸਾਈਕਲ ਨੇ ਖਤਮ ਕਰੀ ਹੈ ਨਾ।
ਹਾਂ,
ਮੋਟਰਸਾਈਕਲ ਨੇ ਖਤਮ ਕਰੀ ਹੈ।
ਅੱਛਾ।
ਮੋਟਰਸਾਈਕਲ ਨੇ ਵੀ ਖਤਮ, ਇਹ ਕਹਿੰਦੇ ਵੀ ਚੀਜ਼ ਉਹ ਖੜੀ ਹੈ ਜਿਹਨੇ ਖਤਮ ਕਰੀ ਹੈ।
ਤੇ ਇੱਥੇ ਮੈਂ ਕਿਹਾ ਖਤਮ ਕਰੀ ਆ।
ਮੋਟਰਸਾਈਕਲ ਗੰਢਾਂ ਵਾਲਾ ਖੂਹ।
ਉਹ ਪਹਿਲੇ ਹੀ ਦੱਸਿਆ ਨਾ।
ਪਹਿਲਾਂ ਦੱਸਤਾ ਇਹ ਆਪਾਂ ਉਹ ਕਰ।
ਤੂੰ ਪਹਿਲਾਂ ਤਾਂ ਬੋਲ ਜਾਂਦਾ ਯਾਰ।
ਲਓ ਆਹ ਦੱਸੋ।
ਇਹ ਦੂਰਬੀਨ ਹੈ ਜਿਹੜਾ ਤੂੰ ਖਰਾਬ ਕਰਦਾ ਹੈ।
ਨਾ ਬਈ, ਇੱਥੇ ਬੈਠ ਜਾ।
ਹਾਂ,
ਬਹਿ ਜਾਓ, ਬਹਿ ਜਾਓ ਇੱਥੇ ਆ ਕੇ।
ਇੱਥੇ ਬਹਿ ਜਾ, ਇੱਥੇ ਬਹਿ ਜਾ ਇੱਥੇ ਦਰਸ਼ਨ ਕੋਲੇ।
ਇਹਦਾ ਯਾਰ ਪਹਿਲਾਂ ਹੁੰਦਾ ਸੀ ਇਹ। ਹੈਂ।
ਪਹਿਲਾਂ ਚਕਲਾ ਵੇਲਣਾ।
ਹੂੰ।
ਇਸ਼ਾਰਾ ਕਰਤਾ। ਨਾ ਨਾ ਨਾ, ਹੈ ਇੱਥੇ ਹੀ ਆ, ਹੈ ਆ ਚੀਜ਼ਾਂ ਤੇ ਹੀ ਆ।
ਹਾਂ, ਚੱਕ
ਹੈ ਇਹਨਾਂ ਚੀਜ਼ਾਂ 'ਚ ਮੈਂ ਤੁਹਾਨੂੰ ਇਸ਼ਾਰਾ ਕਰਦਾ ਬਸ, ਐਦੂ ਬਾਅਦ ਹੋਰ ਨਹੀਂ ਕੋਈ।
ਇਸ਼ਾਰਾ ਕਰਤਾ। ਹੁਣ ਨਹੀਂ ਇਸ਼ਾਰਾ ਕਰਦੇ, ਹੁਣ ਨਹੀਂ ਕਰਦੇ ਇਸ਼ਾਰਾ।
ਹਾਂ, ਹੁਣ ਨਹੀਂ ਜਾਂਦਾ।
ਚਕਲਾ।
ਨਾ ਨਾ ਨਾ, ਉਹ ਤਾਂ ਤੁਸੀਂ ਬੋਲਤਾ, ਜਦੋਂ ਸਹੀ ਹੋਇਆ ਮੈਂ ਆਪੇ ਦੱਸ ਦੂੰ।
ਹਾਂ, ਆਇਆ ਕਰਦੇ ਹੈ।
ਹੋਰ ਹੋਰ ਪਹਿਲਾਂ ਹੁੰਦੇ ਸੀ ਐਂ ਕਹਤਾ।
ਹਾਂ, ਬੁੱਝੀ ਚੱਲੋ ਬਸ। ਹਾਂ, ਪੁਰਾਣੇ ਜ਼ਮਾਨੇ 'ਚ ਸੀ।
ਤੰਦੂਰ ਹੁੰਦੇ।
ਤੰਦੂਰ।
ਆਹੋ, ਬੁੱਝ ਗਿਆ।
ਤੰਦੂਰ ਤਾਂ ਹੁਣ ਵੀ ਹੈਗੇ ਆ।
ਤੰਦੂਰ ਨਹੀਂ, ਹੁਣ ਰੈਡੀਮੇਡ ਚੱਲ ਪਏ।
ਰੈਡੀਮੇਡ।
ਆਹ ਵੀ ਦੂਜੇ ਆ।
ਇਹ ਤੰਦੂਰ ਦੂਜੇ ਆ।
ਹੁਣ ਤਾਂ ਰੈਡੀਮੇਡ ਚੱਲ ਪਏ, ਐਨੇ ਵਾਲੇ ਚੀਜ਼
ਇਹ ਕਾਹਦੀ ਹਾਂ।
ਹੈਂ?
ਮਨੋਰੰਜਨ ਕਰਦੇ।
ਮਨੋਰੰਜਨ।
ਲਓ ਜੀ। ਸਿੱਧਾ ਨਹੀਂ ਦੱਸਣਾ। ਇਸ਼ਾਰਾ ਨਹੀਂ ਕਰਨਾ, ਮੂੰਹ ਦੱਸਣਾ ਬਸ, ਬੋਲ ਕੇ ਦੱਸਣਾ।
ਆਪਾਂ ਵੀ ਇਹੀ ਕਰਦੇ, ਇਹਨਾਂ ਨੇ ਕਰਿਆ ਸੀ।
ਚੱਲ ਬਈ, ਆਏਂ ਕਰਦਾ।
ਆਏਂ ਬਸ ਆਏਂ।
ਹਾਂ।
ਜੇ ਤੁਸੀਂ ਕਰਤਾ ਸੀ, ਮੈਂ ਕਰਤਾ ਹੈ।
ਇਹ ਬੱਸ।
ਬੱਸ ਨਹੀਂ, ਬੱਸ ਟੱਪ ਗਈ ਪਹਿਲਾਂ।
ਅੱਛਾ, ਟੱਪ ਗਈ।
ਬੱਸ ਤਾਂ ਹੈ ਨਹੀਂ ਹੁਣ ਇਹ ਜੁਗਾੜ।
ਫੇਰ?
ਐਂ ਕਿਵੇਂ ਚੱਲਿਆ?
ਇਹ ਹੈ ਵੀ ਪੁਰਾਣਾ ਜੁਗਾੜ ਹੈ।
ਪੁਰਾਣਾ ਜੁਗਾੜ ਆ।
ਹਾਂ, ਹੁਣ ਵਾਲੇ ਮਾਡਲ ਹੁਣ ਖਤਮ ਹੋ ਗਏ।
ਹੁਣ ਉਹ ਵੀ ਖਤਮ।
ਹੈਗੇ ਆ ਵਿੱਚ ਵਿੱਚ।
ਬਹੁਤ ਘੱਟ ਆ।
ਹਾਂ।
ਸਾਈਕਲ ਹੋਊਗਾ ਫਿਰ।
ਸਾਈਕਲ ਹੈ।
ਉਹ ਵੀ ਟੱਪ ਗਈ ਫੋਟੋ।
ਅੱਛਾ।
ਸਾਈਕਲ ਦੀ ਵੀ ਟੱਪ ਗਈ।
ਦਿਮਾਗ 'ਚ ਕਰੋ ਮਾੜਾ ਜਿਹਾ, ਇੱਥੇ ਵੀ ਹੁਣੇ ਆਪਾਂ ਉਹ ਕੀਤਾ ਸੀ।
ਟਰੈਕਟਰ ਤਾਂ ਹਾਂ, ਉਹ ਟੱਪ ਗਿਆ।
ਟੱਪ ਗਿਆ ਟਰੈਕਟਰ।
ਗੱਡਾ ਵੀ ਦੱਬ ਗਿਆ।
ਇਸ਼ਾਰਾ ਵੀ
ਕੀਤਾ ਸੀ। ਮੈਂ ਹੀ ਛੇਤੀ ਦੱਸਤਾ ਜੀ, ਸਾਨੂੰ ਮੈਨੂੰ ਪੁੱਛਦੇ ਹੀ ਮੈਂ
ਇਸ਼ਾਰਾ ਵੀ ਕੀਤਾ ਸੀ ਤੁਸੀਂ ਪਹਿਲਾਂ।
ਐਂ ਕਰਿਆ ਤੁਸੀਂ।
ਨਾ, ਐਂ ਕਰਿਆ ਮਾੜਾ।
ਬਸ ਐਂ ਆਇਆ ਵੀ ਤੇ ਆਇਆ ਵੀ ਜਦੋਂ ਮਰਜ਼ੀ।
ਐਂ ਫਿਰ ਬੌਂਕਰ ਨਾ ਹੋਵੇ। ਐਂ ਕਰਕੇ ਐਂ ਬੌਂਕਰ।
ਨਾ।
ਹਾਂ।
ਚੱਲਣ ਵਾਲੀ ਚੀਜ਼ ਆ?
ਚੱਲਣ ਵਾਲੀ ਚੀਜ਼ ਹੀ ਆ।
ਚੱਲਣ ਵਾਲੀ ਚੀਜ਼ ਆ।
ਨਾ।
ਨਾ, ਗੱਡਾ ਵੀ।
ਗੱਡਾ ਵੀ ਟੱਪ ਗਿਆ। ਮੋਟਰਸਾਈਕਲ ਮਗਰ ਰੇਹੜੀ।
ਨਾ, ਨਾ।
ਉਹ ਤਾਂ ਰੇਹੜੀ ਹੋ ਗਈ।
ਚਲੋ ਫਿਰ ਇੱਧਰ ਦੇ ਦਿੰਦੇ ਹਾਂ।
ਚਲੋ ਯਾਰ, ਜਾਓ।
ਇੱਧਰ ਤੁਸੀਂ ਇਸ਼ਾਰਾ ਕੀਤਾ ਸੀਗਾ।
ਸਕੂਟਰ ਦਾ।
ਹਾਂ, ਸਕੂਟਰ ਆ ਬਈ।
11 ਹੋ ਗਏ। ਬਸ ਦੋ ਚਾਰ ਫੋਟੋ ਹੀ ਆਏਗਾ। ਇੱਕ ਹੀ ਹੈ, ਲਾਸਟ ਹੀ ਹੈ।
ਅੱਛਾ, ਚਲੋ। ਚਲੋ ਬਈ।
ਇਹ ਤਾਂ ਯਾਰ
ਬੁੱਝ, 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 ਫਿਰ ਬੁੱਝ।
ਸੁਣਨ ਵਾਲੀ ਚੀਜ਼ ਆ ਕੋਈ।
ਤੁਸੀਂ ਇਸ਼ਾਰਾ ਕਰੋ, ਸਿੱਧਾ ਨਹੀਂ ਦੱਸਣਾ, ਪੜ੍ਹ ਕੇ ਨਹੀਂ ਦੱਸਣਾ।
ਬਸ।
ਰੇੜੂਆ।
ਹੈਂ?
ਰੇੜੂਆ।
ਰੇੜੂਆ। ਪਹਿਲਾਂ ਦੱਸ ਕੇ ਜੋ।
ਇੱਧਰ।
ਪਹਿਲਾਂ ਮੈਂ ਸੁਣਨ ਵਾਲੀ ਚੀਜ਼ ਕਹਿ ਗਿਆ, ਤੈਨੂੰ ਪਤਾ ਲੱਗ ਗਿਆ।
ਤੁਹਾਡੇ ਨੰਬਰ ਦਾ ਆਈ।
ਚਲੋ ਕੋਈ ਬਾਤ ਨਹੀਂ, ਕੋਈ
ਕੋਈ ਨਹੀਂ।
ਕਿਵੇਂ ਲੱਗਾ ਜੀ?
ਵਧੀਆ।
ਵਧੀਆ।
ਅੱਗੇ ਕੋਈ ਆਇਆ ਇਹੋ ਜਿਹੀ ਵੀਡੀਓ?
ਨਾ।
ਹੋਰ।